ਗੁਰੂ ਰਾਮਦਾਸ ਕਹਿੰਦੇ, ਸਿੱਖਾ ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਡੰਡੌਤ ਕਿਹਾ? ਡੰਡੇ ਵਾਂਗੂ ਗੁਰੂ ਅੱਗੇ ਲੰਮਾ ਪੈ ਜਾ। ਹੁਣ ਇੱਥੇ ਬਰਸੇ ਵਾਲਾ ਖਲੋਤਾ ਹੋਵੇਗਾ ਵੀਰ, ਕੋਈ ਸੋਟੀ ਵਾਲਾ ਡਾਂਗ ਵਾਲਾ ਵੀਰ ਖਲੋਤਾ ਹੋਵੇਗਾ। ਉਹ ਡਾਂਗ ਦੀ, ਉਹ ਸੋਟੀ ਦੀ, ਡੰਡੇ ਦੀ ਆਪਣੀ ਮਰਜ਼ੀ ਨਹੀਂ ਹੁੰਦੀ। ਉਹ ਜਿਹਦੇ ਹੱਥ ਵਿੱਚ ਹੈ, ਉਹ ਭਾਵੇਂ ਡੰਡੇ ਨੂੰ ਸਿੱਧਾ ਕਰ ਦੇਵੇ, ਭਾਵੇਂ ਮੋਢੇ ਤੇ ਲਾ ਲਵੇ, ਭਾਵੇਂ ਉਹਨੂੰ ਲੰਮਾ ਪਾ ਦੇਵੇ। ਐ ਸਿੱਖਾ, ਗੁਰੂ ਅੱਗੇ ਹੱਥ ਜੋੜ ਤੇ ਗੁਰੂ ਅੱਗੇ ਤੂੰ ਡੰਡੇ ਵਾਂਗੂ ਸਿੱਧਾ ਹੋ ਜਾ। ਪਰ ਅਸੀਂ ਕੀ ਕਰਦੇ ਹਾਂ? ਗੁਰੂ ਅੱਗੇ ਆ ਕੇ ਆਪਣੀਆਂ ਸ਼ਰਤਾਂ ਰੱਖਦੇ ਹਾਂ। ਗੁਰੂ ਅੱਗੇ ਡੰਡੇ ਵਾਂਗੂ ਸਿੱਧੇ ਨਹੀਂ ਹੁੰਦੇ, ਗੁਰੂ ਅੱਗੇ ਡੰਡੇ ਵਾਂਗੂ ਝੁਕਦੇ ਨਹੀਂ ਹਾਂ, ਲੰਮੇ ਨਹੀਂ ਪੈਂਦੇ, ਆਪਾ ਨਹੀਂ ਸਮਰਪਿਤ ਕਰਦੇ। ਡੰਡੇ ਵਾਂਗੂ ਲੰਮੇ ਦਾ ਭਾਵ ਗੁਰੂ ਅੱਗੇ ਝੁਕ ਜਾਣਾ। ਜੇ ਡੰਡਾ ਥੱਲੇ ਝੁਕਾਇਆ ਹੋਇਆ, ਲੰਮਾ ਪਾਇਆ ਹੋਇਆ ਹੈ, ਜਿੰਨਾ ਚਿਰ ਮਾਲਕ ਉਹਨੂੰ ਚੁੱਕਦਾ ਨਹੀਂ, ਓਨਾ ਚਿਰ ਉੱਠਦਾ ਨਹੀਂ। ਗੁਰੂ ਰਾਮਦਾਸ ਕਹਿੰਦੇ, ਤੂੰ ਸਿੱਖਾ ਗੁਰੂ ਅੱਗੇ ਝੁਕ ਜਾ। ਜੇ ਗੁਰੂ ਅੱਗੇ ਝੁਕਿਆ ਤਾਂ ਗੁਰੂ ਤੋਂ ਬਿਨਾਂ ਤੈਨੂੰ ਕੋਈ ਹੋਰ ਨਾ ਦਿਸੇ, ਗੁਰੂ ਤੋਂ ਬਿਨਾਂ ਕਿਸੇ ਅੱਗੇ ਹੋਰ ਨਾ ਝੁਕੇ। ਧੰਨ ਗੁਰੂ ਰਾਮਦਾਸ ਕਹਿੰਦੇ, ਫਿਰ ਤੈਨੂੰ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਵਿੱਚੋਂ ਦਸੇ ਪਾਤਸ਼ਾਹੀਆਂ ਦੇ ਪ੍ਰਤੱਖ ਦਰਸ਼ਨ ਹੋਣਗੇ। ਤੈਨੂੰ ਇੱਕ ਰੂਪ ਦਿਸੇਗਾ। ਜਿਸ ਕਰਕੇ ਤੈਨੂੰ ਦਿਸ ਨਹੀਂ ਰਿਹਾ, ਉਹ ਨਾ ਦਿਸਣ ਦੇ ਅੱਠ ਕਾਰਨ ਵਿਦਵਾਨਾਂ ਨੇ ਕਹੇ ਨੇ। ਅੱਠ ਕਾਰਨ ਨੇ। ਸਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਗੁਰੂ ਨਾਨਕ ਨਹੀਂ ਦਿਸਦਾ, ਸਾਨੂੰ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਨਹੀਂ ਹੁੰਦੇ। ਅੱਠ ਕਾਰਨ ਨੇ ਉਹਦੇ ਵਿਦਵਾਨਾਂ ਨੇ ਕਹੇ। ਉਹ ਅੱਠ ਕਾਰਨ ਬੜੇ ਡੂੰਘਾਈ ਵਾਲੇ, ਬੜਾ ਸਮਾਂ ਮੰਗਦੇ ਆ। ਅਸੀਂ ਸਤਿਗੁਰੂ ਨੂੰ ਕੇਵਲ ਸ਼ਬਦ ਮੰਨ ਲਿਆ, ਜਿਵੇਂ ਆਮ ਪੋਥੀ, ਆਮ ਪੁਸਤਕ, ਆਮ ਕੋਈ ਧਰਮ ਦਾ ਗ੍ਰੰਥ ਨਹੀਂ। ਇਹ ਆਪ ਗੁਰੂ ਨਾਨਕ ਹੈ। ਆਗਿਆ ਭਈ ਅਕਾਲ ਕੀ ਤਬੇ ਚਲਾਇਓ, ਸਭ ਸਿੱਖਣ ਕੋ ਹੁਕਮ ਹੈ। ਤੇ ਮੰਨਣਾ ਕਿਵੇਂ ਇਹ ਵੀ ਦੱਸਿਆ। ਗੁਰੂ ਗ੍ਰੰਥ ਜੀ ਮਾਨੀਐ ਪ੍ਰਗਟ ਗੁਰਾਂ ਕੀ। ਤੇ ਅਸੀਂ ਇਹ ਤੇ ਸ਼ੰਕਾ ਕਰਦੇ ਹਾਂ। ਇਹ ਪ੍ਰਤੱਖ ਹੈ, ਇਹ ਪ੍ਰਤੱਖ ਸਤਿਗੁਰੂ ਨੇ, ਪਰ ਸਾਨੂੰ ਦਿਸ ਨਹੀਂ ਰਿਹਾ, ਕਿਉਂਕਿ ਸਾਡੀਆਂ ਅੱਖਾਂ ਤੇ ਭਰਮ ਦੇ ਪਰਦੇ ਪਏ ਆ, ਅਗਿਆਨਤਾ ਦਾ ਹਨੇਰਾ ਸਾਡੇ ਅੰਦਰ। ਮੇਰੇ ਸਤਿਗੁਰੂ ਇਹਦੀ ਵਿਆਖਿਆ ਕਰਦੇ ਆ, ਜੇ ਸੌ ਚੰਦਾ ਉਗਵੈ, ਆ ਰਾਤ ਨੂੰ ਇੱਕ ਚੰਦਰਮਾ ਹੁੰਦਾ ਨਾ ਪੂਰਨਮਾਸੀ ਨੂੰ, ਕਿੰਨਾ ਚਾਨਣ, ਤੇ ਜਿਸ ਵੇਲੇ ਮੱਸਿਆ ਦੀ ਰਾਤ ਚੰਦਰਮਾ ਹੁੰਦਾ ਨਹੀਂ, ਉਸ ਵੇਲੇ ਅੰਧੇਰੀ ਰਾਤ, ਇੱਕ ਚੰਦਰਮਾ ਨਾਲ ਆਕਾਸ਼ ਵਿੱਚ ਰਾਤ ਨੂੰ ਕਿੰਨਾ ਚਾਨਣ ਹੈ। ਮਹਾਰਾਜ ਕਹਿੰਦੇ ਇੱਕ ਛੱਡੋ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ। ਸਾਡੀ ਧਰਤੀ ਦਾ ਇੱਕ ਸੂਰਜ ਇਹ ਸਾਡੀ ਧਰਤੀ ਨੂੰ ਚਾਨਣ ਸਾਰੇ ਨੂੰ ਦਿੰਦਾ ਹੈ। ਹੁਣ ਇਸ ਵੇਲੇ ਇੱਥੇ ਰਾਤ ਹੈ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਦਿਨ ਸ਼ੁਰੂ ਹੋ ਗਿਆ, ਕਿਉਂਕਿ ਸਾਡੀ ਧਰਤੀ ਦੇ ਜਿਸ ਹਿੱਸੇ 'ਚ ਇੰਡੀਆ, ਇੱਧਰ ਸੂਰਜ ਵੱਲ ਪਿੱਠ ਹੋ ਗਈ ਹੈ, ਕੰਧ ਹੋ ਗਈ ਹੈ, ਉਧਰ ਮੁੱਖ ਹੋ ਗਿਆ। ਹੁਣ ਉਧਰ ਚਾਨਣ ਹੋ ਗਿਆ ਤੇ ਇੱਧਰ ਰਾਤ ਹੋ ਗਈ। ਇੱਕ ਸੂਰਜ ਸਾਰੀ ਧਰਤੀ ਤੇ ਚਾਨਣ ਦੇ ਰਿਹਾ। ਤੇ ਮੇਰੇ ਸਤਿਗੁਰੂ ਕਹਿੰਦੇ ਇੱਕ ਛੱਡੋ, ਦਸ ਛੱਡੋ, ਸੌ ਛੱਡ ਦਿਓ, ਹਜ਼ਾਰ ਸੂਰਜ ਇਕੱਠਾ ਚੜ੍ਹ ਜਾਏ, ਸੌ ਚੰਦਰਮਾ ਨਾਲ ਚੜ੍ਹ ਜਾਏ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿੰਨਾ ਚਿਰ ਗੁਰੂ ਦੇ ਸਿੱਖ ਨਹੀਂ ਬਣਦੇ, ਤੁਹਾਡੇ ਅੰਦਰ ਹਨੇਰਾ ਰਹੇਗਾ। ਹੁਣ ਇਹ ਦਰਬਾਰ ਹਾਲ 'ਚ ਲਾਈਟਾਂ ਜਗ ਰਹੀਆਂ, ਜਦੋਂ ਸਮਾਪਤੀ ਹੋ ਗਈ, ਸੁਖਾਸਨ ਹੋ ਗਿਆ, ਭਾਈ ਸਾਹਿਬ ਨੇ ਦਰਵਾਜ਼ਾ ਬੰਦ ਕਰ ਦੇਣਾ, ਜਾਣ ਲੱਗਿਆ ਲਾਈਟਾਂ ਬੰਦ ਕਰਨੀਆਂ, ਸਵੇਰੇ ਆ ਕੇ ਚਲਾਉਣੀ ਆ। ਉਹ ਚਲਾਉਣਗੇ ਕਿਵੇਂ? ਇੱਕ ਸੁੱਚ ਦੱਬਣਗੇ ਨਾ, ਉਹ ਸੁੱਚ ਮਾਧਿਅਮ ਬਣੀ ਹੋਈ ਹੈ। ਲਾਈਟ ਇੱਥੇ ਲੱਗੀ ਹੋਈ ਹੈ, ਹਰ ਰੋਜ਼ ਨਵੀਂ ਫਿਟਿੰਗ ਕਰਨ ਦੀ ਲੋੜ ਨਹੀਂ, ਉਹਨਾਂ ਨੇ ਸੁੱਚ ਦੱਬਣੀ ਹੈ। ਸਾਡੇ ਅੰਦਰ ਜੋਤ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਫਿਰ ਕੱਚ ਕਿੱਥੇ ਆ? ਗੁਰ ਸਾਖੀ ਜੋਤ ਪ੍ਰਗਟ ਹੋਏ। ਸਾਖੀ ਕੀ ਸਿੱਖਿਆ? ਗੁਰੂ ਦੀ ਸਿੱਖਿਆ। ਜਿੰਨਾ ਚਿਰ ਸਿੱਖ ਕਮਾਈ ਨਹੀਂ ਕਰਦਾ ਨਾ ਗੁਰੂ ਦੀ ਸਿੱਖਿਆ ਦੀ, ਉਹ ਜੋਤ ਸਾਡੇ ਅੰਦਰੋਂ ਉਹ ਜਗ ਨਹੀਂ ਰਹੀ, ਉਹ ਸੁੱਚ ਦੱਬੀ ਨਹੀਂ। ਸੁੱਚ ਕਿਹਨੇ ਦੱਬਣੀ ਹੈ? ਜਦੋਂ ਪੰਜਾਂ ਪਿਆਰਿਆਂ ਦੇ ਕੋਲ ਪੇਸ਼ ਹੋਵਾਂਗੇ ਗੁਰੂ ਦੀ ਹਜ਼ੂਰੀ, ਉਹਨੇ ਅੰਮ੍ਰਿਤ ਛਕਾ ਕੇ ਪੰਜਾਂ ਨੇ ਉਹ ਪੰਜ ਵਾਰੀ ਤੁਹਾਡੀ ਸੁੱਚ ਨੱਪ ਦੇਣੀ ਹੈ। ਕਹਿਣਾ ਬੋਲ ਭਾਈ ਵਾਹਿਗੁਰੂ, ਫੇਰ ਬੋਲ ਭਾਈ ਵਾਹਿਗੁਰੂ, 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 ਵਾਹਿਗੁਰੂ। ਪੰਜ ਵਾਰੀ ਗੁਰਮੰਤਰ ਦਾ ਬੀਜ ਬੀਜ ਦੇਣਾ। ਉਹ ਤੁਸੀਂ ਰੋਜ਼ ਅਭਿਆਸ ਕਰਨਾ ਹੈ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ। ਜਦੋਂ ਤੁਸੀਂ ਗੁਰਮੰਤਰ ਦਾ ਅਭਿਆਸ ਕਰੋਗੇ, ਕਹੋਗੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ ਇੱਕ ਖਿਨ ਵਿੱਚ ਤੁਹਾਡੇ ਅਗਿਆਨਤਾ ਦੇ ਹਨੇਰੇ ਨੂੰ ਮੇਟ ਦੇਵੇਗਾ।
ਸਾਰੇ ਨਹੀਂ, ਬਿਰਲੇ, ਕਈਆਂ ਗੁਰਮੁਖਾਂ ਦੇ ਕਿਰਪਾ ਹੋਵੇਗੀ। ਬਾਕੀ ਜਿਹੜੇ ਮੇਰੇ ਵਰਗੇ ਭਾਵੇਂ ਅੱਖਾਂ ਬੰਦ ਕਰਕੇ ਵੇਖ ਲਓ, ਅੰਦਰ ਹਨੇਰਾ ਹੀ ਪਿਆ। ਸਾਨੂੰ ਪ੍ਰਕਾਸ਼ ਦੇ ਦਰਸ਼ਨ ਨਹੀਂ ਹੋ ਰਹੇ, ਪਰ ਅੰਦਰ ਜੋਤ ਜਗ ਰਹੀ ਹੈ। ਕਿਤੇ ਜੋਤ ਲਾਈ ਪਈ ਹੋਵੇ, ਜੋਤ ਲੱਗੀ ਪਈ ਹੋਵੇ ਤੇ ਸਾਨੂੰ ਹਨੇਰਾ ਦਿਸੇ। ਅਸੀਂ ਕਹੀਏ ਵੀ ਚਾਨਣ ਹੈ ਨਹੀਂ, ਹਨੇਰਾ ਹੈ। ਦੂਸਰਾ ਕਹੇਗਾ ਭਾਈ ਤੂੰ ਆਪਣੀਆਂ ਅੱਖਾਂ ਟੈਸਟ ਕਰਾ, ਜੋਤ ਜਗ ਰਹੀ ਹੈ, ਅੱਗ ਮੱਚ ਰਹੀ ਹੈ, ਚਾਨਣ ਹੈ। ਤੂੰ ਡਾਕਟਰ ਕੋਲ ਜਾ, ਡਾਕਟਰ ਜੋ ਕਹਿੰਦਾ ਉਹ ਕਰ। ਹੁਣ ਡਾਕਟਰ ਦਵਾਈ ਦੇ ਦੇਵੇ, ਕਵੇ ਭਾਈ ਆ ਦਵਾਈ ਲੈ ਜਾ, ਇਹ ਅੱਖਾਂ ਦੇ ਵਿੱਚ ਦਿਨ ਦੇ ਵਿੱਚ ਚਾਰ ਵਾਰੀ ਪਾਈ, ਦਿਨ ਵਿੱਚ ਤਿੰਨ ਵਾਰੀ ਪਾਈ, ਕੋਈ ਕਵੇ ਦਿਨ ਵਿੱਚ ਦੋ ਵਾਰੀ ਪਾਈ। ਘਰੇ ਲਿਆ ਕੇ ਰੱਖ ਲਵੇ। ਦੋ ਚਾਰ ਦਿਨਾਂ ਬਾਅਦ ਜਾ ਕੇ ਫੇਰ ਕਵੇ ਡਾਕਟਰ ਸਾਹਿਬ ਮੈਂ ਦਵਾਈ ਲੈ ਕੇ ਗਿਆ ਸੀ, ਪਰ ਮੈਨੂੰ ਜੋਤ ਫੇਰ ਵੀ ਨਹੀਂ ਦਿਸੀ। ਡਾਕਟਰ ਪੁੱਛੇਗਾ ਕਿ ਦਵਾਈ ਠੀਕ ਪਾਉਂਦਾ ਰਿਹਾ? ਭਾਈ ਗੁਰਦਾਸ ਜੀ ਇਹਨੂੰ ਇਉਂ ਬਿਆਨ ਕਰਦੇ ਐ, ਕਹਿੰਦੇ ਪੂਛਤ ਪਥਕ ਤਿਹ ਮਾਰਗ ਨਾ ਧਾਰੈ ਪਗ, ਪ੍ਰੀਤਮ ਕਾ ਦੇਸ਼ ਕੈਸੇ ਬਾਤਨ ਸਜਾਈਐ। ਰਾਹ ਪੁੱਛਦੇ ਰਹੀਏ। ਹੁਣ ਅਸੀਂ ਖੰਨੇ ਆਉਣਾ ਸੀ, ਰਾਹ ਪੁੱਛਿਆ, ਲੋਕੇਸ਼ਨ ਭੇਜੀ ਐ ਤੇ ਅਸੀਂ ਤੁਰੇ ਹੀ ਨਾ। ਭਾਟੀਆ ਸਾਹਿਬ ਫੋਨ ਕਰਨ ਵੀ ਸਿੰਘ ਸਾਹਿਬ ਜੀ ਆਏ ਨਹੀਂ, ਤੁਹਾਨੂੰ ਰਾਹ ਦੱਸਿਆ, ਲੋਕੇਸ਼ਨ ਭੇਜੀ ਹੈ, ਤੇ ਮੈਂ ਕਹਾਂ ਵੀ ਮੈਂ ਤਾਂ ਪਹੁੰਚ ਹੀ ਨਹੀਂ ਰਿਹਾ। ਉਹ ਕਹਿਣਗੇ ਤੁਰੇ ਹੋ? ਮੈਂ ਕਹਾਂ ਨਹੀਂ ਜੀ ਤੁਰਿਆ ਨਹੀਂ। ਉਹ ਕਹਿਣਗੇ ਸਿੰਘ ਸਾਹਿਬ ਜੀ ਕੀ ਹੋਇਆ ਤੁਹਾਨੂੰ, ਜੇ ਤੁਰੋਗੇ ਫੇਰ ਹੀ ਪਹੁੰਚੋਗੇ, ਤੁਰੇ ਤਾਂ ਤੁਸੀਂ ਹੈ ਹੀ ਨਹੀਂ। ਗੁਰੂ ਨੂੰ ਕਹਿੰਦੇ ਆ ਗੁਰੂ ਰਾਮਦਾਸ ਕਿਰਪਾ ਨਹੀਂ ਹੋਈ, ਤੇ ਗੁਰੂ ਪੁੱਛ ਰਿਹਾ ਤੂੰ ਤੁਰਿਆ ਸਿੱਖਾ ਕਿੱਥੇ ਕਿ ਖਲੋਤਾ ਹੈ? ਜਿੱਥੋਂ ਤੈਨੂੰ ਤੋਰਿਆ ਸੀ ਕੀ ਉੱਥੇ ਹੀ ਖਲੋਤਾ ਹੈ? ਅੰਮ੍ਰਿਤ ਵੇਲਾ ਸ਼ੁਰੂ ਕਰ ਦਿੱਤਾ ਹੈ, ਅੰਮ੍ਰਿਤ ਵੇਲੇ ਉੱਠਿਆ, ਕਿੰਨੇ ਵਾਰ ਗੁਰੂ ਰਾਮਦਾਸ ਦਾ ਦਿਨ ਮਨਾ ਲਿਆ ਇਹ ਜ਼ਿੰਦਗੀ 'ਚ, ਕਿੰਨੇ ਵਾਰ ਗੁਰਪੁਰਬ ਮਨਾ ਲਿਆ? ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ ਹੈ, ਨਿਤਨੇਮ ਸ਼ੁਰੂ ਕਰ ਲਿਆ, ਜਪਜੀ ਸਾਹਿਬ ਯਾਦ ਹੈ? ਨਹੀਂ ਜੀ। ਜੇ ਭਾਈ ਜਪਜੀ ਸਾਹਿਬ ਨਹੀਂ ਯਾਦ, ਪੰਜਾਂ ਪਿਆਰਿਆਂ ਦਾ ਦੱਸਿਆ ਨਿਤਨੇਮ ਨਹੀਂ ਕਰਦਾ, ਅੰਮ੍ਰਿਤ ਵੇਲੇ ਉੱਠ ਕੇ ਗੁਰਮੰਤਰ ਦੀ ਕਮਾਈ ਨਹੀਂ ਕਰਦਾ, ਫਿਰ ਡਾਕਟਰ ਕਹੇਗਾ, ਮੇਰੀ ਦਵਾਈ 'ਚ ਕੋਈ ਨੁਕਸ ਨਹੀਂ ਹੈ, ਇਹ ਤੇਰੇ 'ਚ ਨੁਕਸ ਹੈ। ਪੁੱਛਤ ਹੈ ਵੈਦ ਖਾਤ ਔਖਦ ਨ ਸੰਜਮ ਸੈ, ਕੈਸੇ ਕੈ ਮਿਟੈ ਰੋਗ ਸੁਖ ਸਹਿਜ ਸਮਾਈਐ। ਭਾਈ ਗੁਰਦਾਸ ਜੀ ਕਹਿੰਦੇ ਰੋਗ ਮਿਟੂਗਾ ਕਿਵੇਂ? ਦਵਾਈ ਖਾਵੇਂ ਹੀ ਨਾ, ਲਿਆ ਕੇ ਰੱਖ ਲਵੇਂ। ਪੰਜਾਂ ਨੇ ਗੁਰਮਤਿ ਦ੍ਰਿੜ ਕਰਵਾ ਦਿੱਤੀ, ਤੈਨੂੰ ਕਹਿ ਦਿੱਤਾ ਅੰਮ੍ਰਿਤ ਵੇਲੇ ਗੁਰੂ ਘਰ ਆਵੀਂ, ਸੰਧਿਆ ਵੇਲੇ ਗੁਰੂ ਘਰ ਆਵੀਂ, ਰੋਜ਼ ਨਿਤਨੇਮ ਕਰੀ, ਸੰਧਿਆ ਨੂੰ ਸੋਦਰ ਪੜ੍ਹੀ, ਰਾਤ ਨੂੰ ਸੋਹਿਲਾ ਪੜ੍ਹੀ, ਤੇ ਫਿਰ ਗੁਰੂ ਨੂੰ ਲਾਂਭੇ।